ਜੇ ਤੁਸੀਂ ਚਾਹੁੰਦੇ ਆ jcb machine ਖਰੀਦਣਾ, ਅਸਲ ਦੇ ਵਿੱਚ jcb ਨਹੀਂ ਹੁੰਦੀ, ਅਸਲ ਦੇ ਵਿੱਚ ਹੁੰਦਾ ਬੈਕੋ ਲੋਡਰ। jcb ਤਾਂ ਇੱਕ ਕੰਪਨੀ ਆ ਜਿਹੜੀ ਬੈਕੋ ਲੋਡਰ ਬਣਾਉਂਦੀ ਆ, ਉਹ ਪਹਿਲਾਂ ਬਣਾਉਣ ਲੱਗ ਗਈ, ਇਸ ਕਰਕੇ ਅਸੀਂ ਇਹਨੂੰ jcb ਕਹਿਣ ਲੱਗ ਗਏ। ਅਸਲ ਦੇ ਵਿੱਚ ਇਹ ਬੈਕੋ ਲੋਡਰ ਹੁੰਦਾ ਸੱਜਣੋ। ਜੇ ਤੁਸੀਂ ਬੈਕੋ ਲੋਡਰ jcb ਮੰਨ ਲਓ ਖਰੀਦਣਾ ਚਾਹੁੰਦੇ ਆ ਜਾਂ ਵੇਚਣਾ ਚਾਹੁੰਦੇ ਆ, ਤਾਂ ਆਪਣੇ ਨਾਲ ਮੁੰਡੇ ਆ, ਪਰ ਨਾਲ ਦੀ ਨਾਲ ਵੇਚ ਖਰੀਦ ਨਹੀਂ ਕਰਦੇ, ਨਾਲ ਦੀ ਨਾਲ ਇਹ ਬੰਦੇ jcb ਦਾ ਪੋਕ ਲੈਣ ਦਾ ਕੰਮ ਵੀ ਕਰਦੇ ਆ, ਮਤਲਬ ਠੇਕੇ ਲੈਂਦੇ ਆ ਜਾਂ ਕਦੇ ਦਿਹਾੜੀ ਧੂੜੀ ਤੇ ਕੰਮ ਵੀ ਹੋਵੇ ਛੋਟਾ ਮੋਟਾ ਕਰ ਦਿੰਦੇ ਆ। ਆਪਾਂ ਗੱਲਬਾਤ ਕਰਦੇ ਆ, ਜੇ ਤੁਸੀਂ ਮਸ਼ੀਨ ਖਰੀਦਣੀ ਹੋਵੇ ਜਾਂ ਵੇਚਣੀ ਹੋਵੇ ਤੁਸੀਂ ਤਾਂ ਵੀ ਸੰਪਰਕ ਕਰ ਸਕਦੇ ਆ। ਆਪਾਂ ਬਾਈ ਹੁਣਾਂ ਨਾਲ ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਗੁਰਿੰਦਰ, ਇਹ ਪਹਿਲਾਂ ਤਾਂ ਪਿੰਡ ਕਿਹੜਾ, ਮਤਲਬ ਇਹ ਇਹ ਆਹ ਪਿੰਡ ਕਿਹੜਾ ਜਿੱਥੇ ਆਪਾਂ ਟਿਕਾਣੇ ਤੇ ਖੜੇ ਆ, ਕਿਹੜਾ ਟਿਕਾਣਾ ਹੈ?
ਹਾਂਜੀ, ਪਿੰਡ ਬਾਈ ਜੀ ਰਾਮਗੜ੍ਹ ਭੁੰਦੜ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਮੌੜ ਜੀ।
ਹੂੰ, ਤਹਿਸੀਲ ਮੌੜ। ਤੇ ਤੁਸੀਂ ਕੰਮ ਇਹ ਕਦੋਂ ਕਦਾ ਕਰਦੇ ਆ? jcb ਬਾਰੇ ਸਮਝ ਕਦੋਂ ਕਦੀ ਆ ਤੁਹਾਨੂੰ?
ਮੈਂ ਬਾਈ ਜੀ ਦੋ ਹਜ਼ਾਰ ਗਿਆਰਾਂ 'ਚ ਕੰਮ ਸ਼ੁਰੂ ਕੀਤਾ ਸੀਗਾ ਜੀ ਇਹ।
ਗਿਆਰਾਂ ਚੌਵੀ, ਮਤਲਬ ਆਪਾਂ ਕਹਿ ਸਕਦੇ ਆ ਵੀ ਤੁਹਾਨੂੰ ਹੋ ਗਿਆ ਦਸਾਂ ਗਿਆਰਾਂ ਸਾਲਾਂ ਦਾ, ਬਾਰਾਂ ਸਾਲਾਂ ਦਾ ਐਕਸਪੀਰੀਅੰਸ ਹੈਗਾ।
ਆਰਾਮ ਨਾਲ ਜੀ, ਆਰਾਮ ਨਾਲ ਜੀ।
ਪਹਿਲਾਂ ਸਿੱਖਦੇ ਵੀ ਹੋਵੋਗੇ।
ਹਾਂਜੀ ਹਾਂਜੀ ਹਾਂਜੀ
ਹਾਂ, ਤੇ ਉਸ ਤੋਂ ਬਾਅਦ ਇਹਦੇ ਵਿੱਚ ਬਾਈ ਇੱਕ ਤਾਂ ਟਰੈਕਟਰ ਵਾਂਗੂ ਇੰਜਣ ਆ ਜਾਂਦਾ ਵੀ ਇੰਜਣ ਆਮ ਬੰਦੇ ਨੇ ਇੰਜਣ ਪੰਪ ਦੇਖਣਾ ਹੁੰਦਾ।
ਹਾਂਜੀ ਬਾਈ ਜੀ, ਬਿਲਕੁਲ ਜੀ।
ਉਸ ਤੋਂ ਬਾਅਦ ਇਹਦੇ ਕੋਈ ਆ ਹਾਈਡ੍ਰੋਲਿਕ ਦਾ ਵੀ ਦੇਖਣਾ ਹੁੰਦਾ ਵੀ ਕਿੰਨੀ ਕੁ ਪਾਵਰ ਚ ਆ, ਜਾਨ ਚ ਆ।
ਹਾਂਜੀ ਬਾਈ ਜੀ, ਜ਼ਰੂਰ ਜੀ। ਇੱਕ ਇਹਦਾ ਮੰਨ ਲਓ ਇੰਜਨ ਆ ਗਿਆ ਜੀ ਮੇਨ, ਇਹਦਾ ਮੇਨ ਆ ਗਿਆ ਜੀ, ਦੁਬਾਰਾ ਆਪਣਾ ਹਾਈਡ੍ਰੋਲਿਕ ਪੰਪ ਜੀ, ਡੀਜ਼ਲ ਪੰਪ ਜੀ ਤੇ ਟਾਇਰ ਆ ਗਏ ਜੀ ਇਹਦੇ ਜੀ, ਤੇ ਬਾਕੀ ਮਸ਼ੀਨ ਦੀ ਲੀਕਿੰਗ ਜੀ, ਕਿਤੋਂ ਲੀਕਿੰਗ ਕਿੰਨੀ ਕੁ ਮਸ਼ੀਨ ਦੀ ਜੀ।
ਹੂੰ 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 ਹਾਂ।
ਹਾਂਜੀ,
ਇਹ ਬਾਈ ਕਿੰਨੇ ਕੁ ਦੀ ਸੈਕੰਡ ਹੈਂਡ ਕਿੰਨੇ ਕੁ ਦੀ ਹੁੰਦੀ ਆ? ਮਤਲਬ ਵੈਸੇ ਹੀ ਮੈਂ ਆਪਣੀ ਜਾਣਕਾਰੀ ਲਈ ਪੁੱਛ ਲਿਆ ਕਿ ਮੈਨੂੰ ਨਹੀਂ ਪਤਾ ਕਿ ਕਿੰਨੇ ਦੀ ਹੁੰਦੀ ਹੈ, ਕਿੰਨੇ ਕੁ ਦੀ ਹੁੰਦੀ ਹੈ ਇਹ?
ਬਿਲਕੁਲ ਬਾਈ ਜੀ, ਬਿਲਕੁਲ ਜੀ। ਇਹ ਬਾਈ ਜੀ ਵੈਸੇ ਨਾ jcb ਜ਼ਿਆਦਾ ਮਾਰਕੀਟ ਦਾ ਇਹ jcb company ਦੀ ਮਸ਼ੀਨ ਦੀ ਇਕੱਲੀ ਜੀ, ਦੂਜੀਆਂ ਮਸ਼ੀਨਾਂ ਮੁਕਾਬਲੇ ਇਹਦੀ ਮਾਰਕੀਟ ਜ਼ਿਆਦਾ, ਉਹਨਾਂ ਦੀ ਘੱਟ ਹੈ ਜੀ।
ਹਾਂ। ਹੂੰ
ਇਹ ਤਾਂ ਬਾਈ ਤੁਸੀਂ ਐ ਮੰਨੋ ਜੀ, ਅੱਜ ਦੀ ਘੜੀ ਜਿਹੜੀ jcb machine ਆ ਗਈ, ਜਿਹੜਾ ਮਾਡਲ ਆ ਗਈ ਜੀ, ਉਦੋਂ ਡੇਢ ਲੱਖ ਪਲੱਸ ਹੈ ਜੀ। ਦਸ ਮਾਡਲ ਆ ਗਈ ਸਾਢੇ ਗਿਆਰਾਂ ਦੀ ਆ ਗਈ ਜੀ, ਵੀਹ ਮਾਡਲ ਆ ਗਈ ਮੰਨ ਕੇ ਚਲੋ ਜੀ ਤੁਸੀਂ ਆਪਣਾ ਸਾਢੇ ਇੱਕੀ ਬਾਈ ਦੀ ਹੈਗੀ ਜੀ।
ਅੱਛਾ
ਉਹ ਵੀਹ ਤੀਹ ਹਜ਼ਾਰ ਕੰਡੀਸ਼ਨ ਦੀ ਮਸ਼ੀਨ ਦੀ ਡਿਪੈਂਡ ਜੀ।
ਅੱਛਾ, ਮਤਲਬ ਦਸ ਮਾਡਲ ਜੇ ਲੈਣੀ ਹੈ ਤਾਂ ਗਿਆਰਾਂ ਬਾਰਾਂ ਲੱਖ ਦੀ ਮਸ਼ੀਨ ਬਣ ਜੇ।
ਹਾਂਜੀ, ਕੰਡੀਸ਼ਨ ਸਾਫ਼ ਆ ਜਾਂ ਨਹੀਂ ਸਾਫ਼ ਜੀ। ਆਰਾਮ ਨਾਲ ਜੀ, ਆਰਾਮ ਨਾਲ ਜੀ, ਪੂਰੀ ਸਾਫ਼ ਮਸ਼ੀਨ ਜੀ।
ਅੱਛਾ, ਮਤਲਬ ਤੁਹਾਡੇ ਕੋਲੇ ਇੰਨੀਆਂ ਪੰਜ ਚਾਰ ਮਸ਼ੀਨਾਂ ਰਹਿੰਦੀਆਂ ਧਿਆਨ 'ਚ
ਰਹਿੰਦੀਆਂ ਰਹਿੰਦੀਆਂ ਬਾਈ ਜੀ, ਬਿਲਕੁਲ ਜੀ, ਵੱਧ ਰਹਿੰਦੀਆਂ ਜੀ।
ਧਿਆਨ 'ਚ ਰਹਿੰਦੀਆਂ। ਇੱਕ ਯਾਰ ਗੁਰਿੰਦਰ, ਮਤਲਬ ਯਾਰ ਸੌਦਾ ਸਿੱਧਾ ਗਾਹਕ ਨਾ ਹੁੰਦਾ ਜਾਂ ਤੁਸੀਂ ਗਾਹ ਚੱਕ ਕੇ ਦਿੰਦੇ ਆ, ਕਿਵੇਂ ਹੁੰਦਾ ਵੀ ਕਮਿਸ਼ਨ ਬੇਸਡ ਸੌਦਾ ਹੁੰਦਾ ਤੁਹਾਡਾ, ਜਾਂ ਮਤਲਬ ਤੁਸੀਂ ਅਗਲੇ ਨਾਲ ਉੱਕੇ ਪੁੱਕੇ ਕਰ ਲੈਂਦੇ, ਲੈ ਭਾਈ ਤੈਨੂੰ ਤਾਂ ਦੇਣਾ ਦਸ, ਮੈਂ ਜਿੰਨੇ ਦੀ ਮਰਜ਼ੀ ਵੇਚ ਲਾਂ, ਉਵੇਂ ਹੁੰਦਾ?
ਹਾਂਜੀ ਹਾਂਜੀ ਹਾਂਜੀ। ਇਹਨਾਂ ਬਾਈ ਜੀ ਇਹ ਹੁੰਦਾ ਸਾਡੇ ਕੋਲ ਕਈ ਵਾਰੀ ਕੋਈ ਮਸ਼ੀਨਾਂ, ਜਿਵੇਂ ਅੱਜ ਆਹ ਮਸ਼ੀਨ ਖੜੀ ਹੈ ਜੀ, ਜੇ ਕੋਈ ਮਸ਼ੀਨ ਆਪਣੇ ਘਰੇ ਖੜੀ ਹੋਵੇ, ਇੱਕ ਦੋ ਮਸ਼ੀਨਾਂ ਆਪਣੇ ਕੋਲ ਤਕਰੀਬਨ ਹੁੰਦੀਆਂ ਜੀ, ਫਿਰ ਤਾਂ ਇੱਥੋਂ ਗਾਹਕ ਤੋਂ ਅਸੀਂ ਮਸ਼ੀਨ ਖਰੀਦ ਕੇ ਦੇ ਦਿੰਦੇ ਹੁੰਦੇ ਹਾਂ ਜੀ ਮਾਰਕੀਟ ਮੁੱਲ ਨਾਲ ਜੀ।
ਹਾਂਜੀ। ਹੂੰ ਹੂੰ ਹੂੰ
ਕਈ ਵਾਰੀ ਮਸ਼ੀਨ ਨਾ ਹੋਵੇ, ਸਾਡੇ ਘੱਟੋ ਘੱਟ ਜੀ ਨਾਮ ਵਾਲੀਆਂ ਪੰਦਰਾਂ ਵੀਹ ਮਸ਼ੀਨਾਂ ਸਾਡੇ ਧਿਆਨ ਚ ਆਉਂਦੀਆਂ ਜੀ, ਹਰੇਕ ਕੰਪਨੀ ਦੀਆਂ ਜੀ, jcb ਦੀਆਂ ਜੀ, ਕਟਰਪਿਲਰ ਦੀਆਂ ਜੀ, ਤੇ ਆਪਣਾ ਟਰੈਕਸ ਹੋ ਗਈ ਜੀ, ਮੈਨੀਟੋ ਹੋ ਗਈ ਜੀ, ਸਾਡੇ ਧਿਆਨ ਚ ਮਸ਼ੀਨਾਂ ਹੁੰਦੀਆਂ ਜੀ।
ਹੂੰ ਹੂੰ
ਜਿੱਥੋਂ ਵੀ ਸਾਨੂੰ ਕੋਈ ਗਾਹਕ ਫੋਨ ਕਰਦਾ, ਮੰਨ ਲਓ ਜੀ ਅੰਮ੍ਰਿਤਸਰ ਤੋਂ ਫੋਨ ਕਰਤਾ ਜੀ, ਅੰਮ੍ਰਿਤਸਰ ਵੀ ਸਾਡੀ ਨਿਗਾਹ 'ਚ ਪੰਜ ਚਾਰ ਮਸ਼ੀਨਾਂ ਖੜੀਆਂ ਹੋਣਗੀਆਂ ਜੀ।
ਹੂੰ ਹੂੰ
ਬਠਿੰਡੇ ਕਰਤਾ, ਵੀਹ ਤੀਹ ਮਸ਼ੀਨਾਂ ਬਠਿੰਡੇ ਦੀਆਂ ਖੜੀਆਂ ਹੋਣਗੀਆਂ ਜੀ। ਵੀ ਨਾਲੇ ਗਾਹਕ ਦੀ ਭਕਾਈ ਨਾ ਹੋਵੇ ਜੀ, ਉਹਨੂੰ ਦੂਰ ਜਾਣਾ ਪਵੇ ਨਾ ਜੀ, ਉੱਥੇ ਹੀ ਸਾਰ ਦੇਣੇ ਹੋਣੇ ਨੇੜੇ ਜੀ।
ਹੂੰ।
ਹਾਂ, ਤੇ ਨੇੜੇ ਤੇ ਡਾਇਰੈਕਟ ਗਾਹਕ ਤੋਂ ਹੀ ਦਵਾ ਦੇਣਾ।
ਡਾਇਰੈਕਟ ਗਾਹਕ ਤੋਂ ਜੀ। ਹਾਂਜੀ, ਉੱਥੇ ਕਮਿਸ਼ਨ ਹੋ ਜਾਂਦਾ ਜੀ।
ਉੱਥੇ ਉੱਥੇ ਫਿਰ ਤੁਹਾਡਾ ਕਮਿਸ਼ਨ ਹੋ ਜਾਂਦਾ, ਉੱਥੇ ਤੁਹਾਡਾ ਕਮਿਸ਼ਨ ਹੋ ਜਾਂਦਾ
ਹਾਂ, ਇੱਕ ਵਾਰੀ ਇਹ ਗੱਲ ਸਾਡੀ ਗਾਰੰਟੀ ਤੁਹਾਡੀ ਵੀਡੀਓ ਬਣ ਰਹੀ ਹੈ ਜੀ, ਮੰਨ ਲਓ ਤੁਹਾਨੂੰ ਕੋਈ ਬੰਦਾ ਵੀ ਇਹ ਗੱਲ ਨਹੀਂ ਕਹੂਗਾ ਵੀ ਯਾਰ ਲੱਖ ਦੋ ਲੱਖ ਦੀ ਵਿੱਚੋਂ ਕੁੰਡੀ ਧਰ ਕੇ ਜੀ। ਸਮਾਂ ਦੀ ਬੰਦਾ ਸਾਨੂੰ ਇਹ ਕਹਿੰਦਾ ਟੋਪੀ ਪਾ ਕੇ ਜੀ।
ਵੀ ਟੋਪੀ ਪਾ ਗਏ। ਹੂੰ।
ਜਿਹੜੀ ਵੀ ਅਸੀਂ ਮਸ਼ੀਨ ਦਵਾਵਾਂਗੇ ਜੀ, ਉਹ ਆਮ ਮਾਰਕੀਟ ਮੁੱਲੋਂ ਵੀਹ ਪੰਜਾਹ ਹਜ਼ਾਰ ਰੁਪਏ ਆਰਾਮ ਨਾਲ ਘੱਟ ਹੋਊਗੀ ਜੀ। ਵੀ ਇਹ ਨਹੀਂ ਨਵਾਂ ਬੰਦਾ ਆ ਗਿਆ ਉਹਨੂੰ ਸਜਾ ਕੇ ਧਰਤਾ ਜੀ।
ਹਾਂ, ਵੀ ਨਵਾਂ ਬੰਦਾ ਉਹ ਕੰਮ ਕਰਨਾ ਚਾਹੁੰਦਾ ਹਾਂ ਜਾਂ ਕੋਈ ਕੰਮ ਕਰ, ਜਿਹੜਾ ਬੰਦਾ ਇੱਕ ਕੰਮ ਚੱਲਦਾ ਜਿਹਦਾ jcb ਦਾ ਮੰਨ ਲਓ ਕੰਮ ਮਿਲਦਾ, ਫੇਰ ਬਈ ਕਿੰਨਾ ਕੁ ਮਤਲਬ ਕਿਹੋ ਕਿਹੋ ਜਿਹੇ ਥਾਂ ਕੰਮ ਨਿਕਲਦਾ ਇਹਦਾ?
ਹਾਂਜੀ ਹਾਂਜੀ ਹਾਂਜੀ
ਇੱਕ ਤਾਂ ਚਲੋ ਪਿੰਡਾਂ 'ਚ ਮਾੜਾ ਮੋਟਾ ਵਿਕਾਸ ਕੰਮ ਹੋ ਗਿਆ, ਉਹ ਜਾਓਗੇ, ਰੈਗੂਲਰ ਕਿੱਥੇ ਚੱਲਦੀਆਂ ਇਹ?
ਹਾਂਜੀ ਹਾਂਜੀ ਰੈਗੂਲਰ ਬਾਈ ਇਹ ਮੰਨ ਕੇ ਚਲੋ ਜੀ, ਹਰੇਕ ਭੱਠੇ ਤੇ ਘੱਟੋ ਘੱਟ ਮਸ਼ੀਨ ਚੱਲਦੀ ਜੀ। ਹੁਣ ਗਾਰੇ ਦਾ ਕੰਮ ਲੇਬਰ ਨੇ ਤਾਂ ਬੰਦ ਕਰਤਾ ਜੀ, ਮਸ਼ੀਨਾਂ ਰਾਹੀਂ ਕੰਮ ਹੋ ਗਿਆ।
ਹੂੰ।
ਇੱਕ ਭੱਠੇ ਤੇ ਤਕਰੀਬਨ ਚੱਲਦੀ ਹੈ ਜੀ ਮਸ਼ੀਨ ਸੱਤ ਤੋਂ ਅੱਠ ਮਹੀਨੇ ਜੀ ਭੱਠਿਆਂ ਤੇ ਜੀ।
ਭੱਠਿਆਂ ਤੇ। ਹੂੰ
ਉਹ 'ਚ ਡੀਜ਼ਲ ਭੱਠੇ ਮਾਲਕ ਦਾ ਹੁੰਦਾ ਜੀ।
ਹੂੰ
ਇੱਟ ਦੀ ਡੇਲੀ ਹਿਸਾਬ ਨਾਲ ਜੇ ਇੱਟ ਦੀ ਡੇਲੀ ਘੱਟ ਹੈ ਜੀ, ਕੋਈ ਪੰਜਾਹ ਕੁ ਹਜ਼ਾਰ ਡੇਲੀ ਇੱਟ ਬਣਦੀ ਹੈ ਮੰਨ ਲਓ ਜੀ ਕੱਚੀ ਜੀ, ਉੱਥੇ ਪਝੱਤਰ ਕੁ ਹਜ਼ਾਰ ਰੁਪਈਆ ਮੰਥਲੀ ਮਸ਼ੀਨ ਦਾ ਜੀ, ਡੀਜ਼ਲ ਭੱਠੇ ਵਾਲੇ ਦਾ ਜੀ।
ਹੂੰ ਹੂੰ ਹੂੰ
ਜਿੱਥੇ ਕਿਤੇ ਕੋਈ ਮੰਨ ਲਓ ਲੱਖ ਦੀ ਡੇਲੀ ਹੈ ਜੀ, ਉੱਥੇ ਨੱਬੇ ਹਜ਼ਾਰ ਰੁਪਈਆ ਮੰਥਲੀ ਜੀ ਡੀਜ਼ਲ ਭੱਠੇ ਵਾਲੇ ਦਾ ਜੀ।
ਠੀਕ। ਹੂੰ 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 ਅਮ ਹਾਂ, ਵੀ ਮਤਲਬ ਜਿਹੜਾ ਬੰਦਾ ਥੋੜਾ ਜਿਹਾ ਇਸ ਚੀਜ਼ ਦੀ ਸਮਝ ਰੱਖਦਾ ਉਹ ਤੁਹਾਡੇ ਤੋਂ ਖਰੀਦ ਸਕਦਾ।
ਦਸ ਘੰਟੇ ਮਸ਼ੀਨ ਚੱਲਣੀ ਹੁੰਦੀ ਹੈ ਜੀ, ਦਸ ਤੋਂ ਬਾਰਾਂ ਜੀ ਮੰਨ ਲਓ।
ਆਪਾਂ ਇਹ ਕਹਿ ਸਕਦੇ ਹਾਂ ਵੀ ਸੈਕੰਡ ਹੈਂਡ ਜਿਹੜੇ ਬੈਕੋ ਲੋਡਰ ਆ ਉਹਨਾਂ ਦਾ ਖਜ਼ਾਨਾ ਭਾਲਤਾ।
ਖਰੀਦ ਸਕਦਾ ਜੀ। ਭਾਲਤਾ ਜੀ।
ਕੱਲੇ ਬੈਕੋ ਲੋਡਰ ਹੀ ਹੁੰਦੇ ਜਾਂ ਪੋਕਲੈਂਡ ਵੀ ਹੁੰਦੀਆਂ?
ਪੋਕਲੈਨ ਵੀ ਹੁੰਦੀ ਹੈ ਬਾਈ ਜੀ, ਪੋਕਲੈਨ ਹੁੰਦੀ ਹੈ ਜੀ।
ਪੋਕਲੈਂਡ ਵੀ ਹੁੰਦੀਆਂ।
ਜਿਵੇਂ ਆਹ ਟ੍ਰੇਲਰ ਆ ਗਿਆ, ਟ੍ਰੇਲਰ ਵੀ ਆਪਣੀਆਂ 'ਚ ਹੁੰਦੇ ਜੀ ਸੈਕਿੰਡ ਜੀ।
ਅੱਛਾ, ਜਿਵੇਂ ਆ ਆ ਖੜਾ, ਮੰਨ ਕੇ ਚਲੋ ਆ ਪੋਕਲੈਂਡ ਲੱਦਣ ਵਾਲਾ ਟ੍ਰੇਲਰ ਕਿਸੇ ਨੂੰ ਚਾਹੀਦਾ ਆ, ਦੇ ਦੋਗੇ ਤੁਸੀਂ?
ਹਾਂਜੀ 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 ਬਿਲਕੁਲ ਜੀ।
ਹਾਂ, ਮਤਲਬ ਤੁਹਾਨੂੰ ਪੋਕਲੈਂਡ ਮਸ਼ੀਨਾਂ ਵੀ ਮਿਲ ਜਾਣਗੀਆਂ, ਉਹ ਵੀ ਮਿਲ ਜਾਣਗੀਆਂ।
ਹਾਂਜੀ
ਤੇ ਦੂਜਾ ਨੰਬਰ ਤੇ ਜੇ ਫਿਰ ਹੁਣ ਬੰਦਾ ਤੁਹਾਡੇ ਨੇੜੇ ਦਾ, ਕਿਉਂਕਿ ਹੁਣ ਆਹ ਆਪਾਂ ਇਹ ਏਰੀਆ ਆ ਗਿਆ ਰਾਮਗੜ੍ਹ ਭੁੰਦੜ,
ਹਾਂਜੀ ਬਠਿੰਡਾ ਏਰੀਆ ਜੀ, ਮੰਨ ਲਓ ਦਮਦਮਾ ਸਾਹਿਬ ਸਾਥੋਂ ਤੋਂ ਦਸ ਕਿਲੋਮੀਟਰ ਹੈ ਜੀ।
ਹਾਂ ਵੀ ਦਮਦਮਾ ਸਾਹਿਬ ਦਾ ਏਰੀਆ ਆ ਗਿਆ, ਤਾਂ ਇੱਥੇ ਮੰਨ ਲਓ ਕਿਰਾਏ ਤੇ ਚਾਹੀਦੀ ਹੋਈ
ਹਾਂਜੀ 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 ਮਿਲੂਗਾ ਜੀ ਜ਼ਰੂਰ ਜੀ। ਪੋਕਲੈਨ ਚਾਹੀਦੀ, jcb ਚਾਹੀਦੀ।
ਵੀ ਪੋਕਲੈਂਡ ਚਾਹੀਦੀ ਹੈ, ਦੂਜੀ ਚਾਹੀਦੀ ਹੈ, ਜਾਂ ਦੋ ਚਾਹੀਦੀਆਂ ਜਾਂ ਚਾਰ ਚਾਹੀਦੀਆਂ।
ਹਾਂਜੀ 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 ਤੇ ਜੇ ਟ੍ਰੇਲਰ ਕਿਰਾਏ ਤੇ ਲੈਣਾ, ਕਿਰਾਏ ਤੇ ਵੀ ਮਿਲ ਜਾਂਦਾ ਜੀ ਆਪਣੇ ਕੋਲੋਂ ਜੀ।
ਠੀਕ ਆ।
ਹਾਂਜੀ ਹਾਂਜੀ
ਮਤਲਬ ਯਾਰ ਤੁਹਾਨੂੰ ਉਹ ਬੰਦੇ ਲੱਭ ਤੇ ਵੀ ਜਦੋਂ ਤੁਹਾਨੂੰ jcb ਦਾ ਕੋਈ ਵੀ ਕੰਮ ਪੈਂਦਾ, ਪੋਕਲੈਂਡ ਦਾ ਕੋਈ ਕੰਮ ਪੈਂਦਾ, ਲੰਬਾ ਪੈਂਦਾ, ਛੋਟਾ ਪੈਂਦਾ, ਤਾਂ ਤੁਸੀਂ ਆਹ ਬੰਦਿਆਂ ਨਾਲ ਸੰਪਰਕ ਕਰ ਲੈਣਾ ਕਿਰਾਏ ਵਾਸਤੇ ਵੀ, ਜੇ ਕਿਸੇ ਨੇ ਖਰੀਦਣੀ ਤਾਂ ਵੀ ਸੰਪਰਕ ਕਰਨਾ।
ਹਾਂਜੀ ਬਾਈ ਜੀ, ਬਿਲਕੁਲ ਜੀ।
ਤੇ ਖਰੀਦਣ ਵਾਸਤੇ ਤਾਂ ਖੁੱਲਾ ਸੱਦਾ, ਭਾਵੇਂ ਕੋਈ ਹਿਮਾਚਲ ਦਾ ਬੰਦਾ, ਚਾਹੇ ਹਰਿਆਣੇ ਦਾ, ਚਾਹੇ ਕੋਈ ਰਾਜਸਥਾਨ ਦਾ, ਚਾਹੇ ਕੋਈ ਕਿਤੋਂ ਦਾ ਵੀ ਹੈਗਾ, ਉਹ ਇਹਨਾਂ ਨਾਲ ਸੰਪਰਕ ਕਰ ਲਓ।
ਹਾਂਜੀ ਬਿਲਕੁਲ।
ਤੁਹਾਨੂੰ ਕਿਉਂਕਿ ਜਦੋਂ ਤੁਸੀਂ ਖਰੀਦਣੀ ਹੈ ਤੁਹਾਨੂੰ ਵੀ ਪਤਾ ਹੀ ਆ ਮਾਰਕੀਟ 'ਚ ਕੀ ਰੇਟ ਚੱਲਦੇ ਆ, ਇਹਨਾਂ ਨੂੰ ਵੀ ਪੁੱਛ ਲਿਓ, ਤਾਂ ਤੁਹਾਨੂੰ ਦਸ ਵੀਹ ਹਜ਼ਾਰ ਦਾ ਤੁਹਾਡਾ ਫਾਇਦਾ ਕਰਕੇ ਤੋਰਨਗੇ।
ਹਾਂਜੀ
ਐਵੇਂ ਨਾ ਗੱਲਬਾਤ।
ਬਿਲਕੁਲ ਬਾਈ, ਆਰਾਮ ਨਾਲ ਜੀ। ਹਾਂਜੀ
ਲੈ ਵੀ ਸੱਜਣੋ, ਵੀਡੀਓ ਸ਼ੇਅਰ ਕਰ ਦਿਓ। ਬੰਦੇ ਆਪਣੇ ਪਿੰਡਾਂ ਵਾਲੇ ਆ, ਜ਼ਿਮੀਂਦਾਰਾਂ ਦੇ ਪੁੱਤ ਆ, ਜੇ ਉੱਠ ਕੇ ਕੋਈ ਵੀ ਨਵੇਂ ਕੰਮ ਨੂੰ ਹੱਥ ਪਾਉਂਦੇ ਆ ਤਾਂ ਸਪੋਰਟ ਕਰ ਦਿਆ ਕਰੋ। ਅਸੀਂ ਵੀ ਇਕੱਲੇ ਖੇਤੀ 'ਚ ਕੰਮ ਕਰਨ ਵਾਲੇ ਨਹੀਂ ਗੇ ਯਾਰ, ਅਸੀਂ ਵੀ ਵਪਾਰ ਕਰ ਸਕਦੇ ਹਾਂ, ਅਸੀਂ ਵੀ ਸਮੇਂ ਦੇ ਹਿਸਾਬ ਦੇ ਨਾਲ ਕੰਮ ਕਰ ਸਕਦੇ ਹੁੰਦੇ ਹਾਂ।
ਬਿਲਕੁਲ।
ਤਾਂ ਇਸ ਕਰਕੇ ਸਾਡੇ ਭੈਣ ਭਾਈ ਆ, ਜੇ ਉੱਠ ਕੇ ਪਿੰਡਾਂ ਦੇ ਵਿੱਚੋਂ ਕੰਮ ਕਾਰ ਕਰਨ ਲੱਗੇ ਤਾਂ ਇਹਨਾਂ ਦਾ ਸਪੋਰਟ ਕਰਿਓ। ਜਿਉਂਦੇ ਰਹੋ।
ਠੀਕ।
ਠੀਕ ਹੈ।